Mohali ਦੀਆਂ ਜ਼ਮੀਨ ਦੀਆਂ ਆਸਮਾਨ ਛੂੰਹਦੀਆਂ ਕੀਮਤਾਂ ਕਰਕੇ ਭੂ ਮਾਫੀਆ ਵੱਲੋਂ ਹੋ ਰਹੇ ਧੜਾਧੜ ਫਰਜ਼ੀ ਬਿਆਨਿਆਂ ਵਿਰੁੱਧ ਐਸ ਸੀ ਬੀਸੀ ਮੋਰਚੇ ਤੇ ਹੋਈ ਪ੍ਰੈਸ Conference. ਪੰਜ ਪੀੜਤ ਕਿਸਾਨ ਪਰਿਵਾਰਾਂ ਨੇ ਕੀਤਾ ਐਲਾਨ ਕਿ ਆਪਣੇ ਪਰਿਵਾਰਾਂ ਨੂੰ ਲੈ ਕੇ ਅਣਮਿੱਥੇ ਸਮੇਂ ਲਈ ਦੇਵਾਂਗੇ ਐਸਐਸਪੀ Mohali ਦਫ਼ਤਰ ਅੱਗੇ ਧਰਨਾ, ਜੇ ਸਾਨੂੰ ਨਾ ਮਿਲਿਆ ਨਿਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲਿਆਂ ਦਾ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦੋਂ ਵੀ ਸਾਡੇ ਮੋਰਚੇ ਦੀ ਗੱਲ ਹੋਏ ਜਾਂ ਪੀੜਤ ਪਰਿਵਾਰ ਦੀ ਗੱਲ ਹੋਏ, ਇੱਕ ਗਰੀਬ ਕਿਸਾਨ ਦੀ ਗੱਲ ਹੋਏ, ਉਦੋਂ ਤੁਹਾਡੀ ਆਵਾਜ਼ ਹੈ ਜਿਹੜੀ ਉਹ ਰੱਬ ਵਰਗੇ ਸਰੋਤਿਆਂ ਤੱਕ ਤੇ ਸਰਕਾਰ ਤੱਕ ਤੇ ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪ੍ਰੈਸ ਦਾ, ਮੀਡੀਆ ਦਾ, ਜਿਸ ਕਰਕੇ ਲੋਕਾਂ ਨੂੰ ਥੋੜ੍ਹੀ ਬਹੁਤੀ ਰਿਲੀਫ ਮਿਲ ਸਕਦੀ ਹੈ। ਤੇ ਗੱਲ ਕਰ ਲਈਏ ਅੱਜ ਦੇ ਸਬਜੈਕਟ ਦੀ, ਵਿਸ਼ੇ ਦੀ, ਤੇ ਇੱਥੇ ਅਸੀਂ 2 ਸਾਲ ਪਹਿਲਾਂ ਇੱਕ ਐਸਸੀਬੀਸੀ ਮਹਾਪੰਚਾਇਤ ਵੱਲੋਂ ਮੋਰਚਾ ਲਾ ਕੇ ਬੈਠੇ ਸੀ ਫੇਕ ਸਰਟੀਫਿਕੇਟਾਂ ਨੂੰ ਲੈ ਕੇ। ਪਰ ਅੱਜ ਦਿਨ ਪ੍ਰਤੀ ਦਿਨ ਜਿਹੜੇ ਧੋਖਾਧੜੀ ਦੇ ਸ਼ਿਕਾਰ ਹੈ, ਠੱਗੀ ਦੇ ਸ਼ਿਕਾਰ ਹੈ, ਜਾਂ ਇੱਥੇ ਤੱਕ ਕਿ ਗੈਂਗ ਰੇਪ, ਬੱਚਿਆਂ ਦੇ ਰੇਪ ਤੱਕ, ਹੋਰ ਵੀ ਬਹੁਤ ਸਾਰੇ ਜਿਹੜੇ ਭਿਆਨਕ, ਜਿੱਥੇ ਨਹੀਂ ਕਿਸੇ ਦੀ ਸੁਣਵਾਈ ਹੁੰਦੀ, ਦਫ਼ਤਰਾਂ 'ਚ ਚੱਕਰ ਮਾਰ ਕੇ ਹੰਭ ਜਾਂਦੇ, ਥੋੜ੍ਹੀ ਬਹੁਤੀ ਉਮੀਦ ਲੈ ਕੇ ਬੰਦਾ ਆਂਦਾ ਹੈ। ਉਹ ਅਸੀਂ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਲੋਕ ਕਿਵੇਂ ਦਰ ਦਰ ਦੀਆਂ ਜਿਹੜੀਆਂ ਠੋਕਰਾਂ ਖਾ ਰਹੇ ਆਪਣੇ ਨਿਆਂ ਇਨਸਾਫ ਲਈ। ਅੱਜ ਸਾਡੇ ਕੋਲ ਤਿੰਨ ਚਾਰ ਪਰਿਵਾਰ ਜਿਹੜੇ ਕਿਸਾਨ ਨੇ, ਜਿਹੜੇ ਕਿਸਾਨਾਂ ਦੀ ਜ਼ਮੀਨਾਂ ਦੇ ਫਰਜ਼ੀ ਬਿਆਨੇ ਹੋਏ ਨੇ। ਤਸੀਂਬਲੀ ਪਿੰਡ ਤੋਂ ਸਾਡੇ ਕੋਲੇ ਦੋ ਤਿੰਨ ਜਿਹੜੇ ਬਿਆਨੇ ਹੈਗੇ, ਜੌਲਾਂ ਕਲਾਂ ਤੋਂ, ਤਸੀਂਬਲੀ ਤੋਂ, ਜਿਹੜਾ ਡੇਰਾਬੱਸੀ ਹਲਕੇ ਦੇ ਪਿੰਡ ਨੇ, ਡੇਰਾਬੱਸੀ ਹਲਕੇ ਦੇ ਪਿੰਡ ਨੇ ਤੇ ਥਾਣਾ ਹੰਡੇਸਰਾ ਪੈਂਦਾ ਹੈ। ਤੇ ਇਹਨਾਂ ਦੀ ਜ਼ਮੀਨਾਂ ਦੇ ਜਦੋਂ ਫਰਜ਼ੀ ਬਿਆਨੇ ਕਰ ਦਿੰਦੇ, ਅਜੈਬ ਸਿੰਘ, ਕਰਮ ਸਿੰਘ, ਹੋਰ ਵਗੈਰਾ ਸਾਰੇ ਬੰਦੇ ਦੇ ਨਾਂ ਹੈ, ਕੰਪਲੇਂਟਾਂ ਦਿੱਤੀਆਂ ਹੋਈਆਂ। 3 ਮਹੀਨੇ ਤੋਂ ਇਹ ਹੰਡੇਸਰਾ ਥਾਣੇ ਤੋਂ ਲੈ ਕੇ ਡੀਐਸਪੀ ਡੇਰਾਬੱਸੀ, ਐਸਐਸਪੀ Mohali, ਇਹ ਗੇੜੇ ਮਾਰ ਰਹੇ ਨੇ, ਗੇੜੇ ਮਾਰ ਕੇ ਹੰਭ ਗਏ ਨੇ। ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਫਰਜ਼ੀ ਬਿਆਨੇ ਕਰੇ, ਉਹਨਾਂ ਤੇ ਪਹਿਲਾਂ ਵੀ ਜਿਹੜੀਆਂ ਐਫਆਈਆਰਾਂ 420, 467, 68 ਲਾ ਕੇ ਪਰਚੇ ਹੋਏ ਹੋਏ ਨੇ। ਚਾਹੇ ਉਹ IT city ਦੀ ਗੱਲ ਹੋਵੇ ਥਾਣੇ 'ਚ, ਚਾਹੇ ਉਹ ਸੋਹਾਣਾ ਥਾਣੇ ਦੀ ਗੱਲ ਹੋਵੇ ਜਾਂ ਦੂਜੇ ਪਾਸੇ। ਜਦੋਂ ਕੋਈ ਬੰਦਾ ਫਰੌਡੀ ਮੋਟੀ ਠੱਗੀ ਮਾਰਦਾ ਹੈ, ਮੋਟੇ ਪੈਸੇ ਬਟੋਰਦਾ ਹੈ, ਤਾਂ ਪੁਲਿਸ ਪ੍ਰਸ਼ਾਸਨ ਨੂੰ 2-4 ਲੱਖ ਰੁਪਇਆ, 10 ਲੱਖ ਰੁਪਇਆ ਉਸ ਵਾਸਤੇ ਕੋਈ ਕਹਾਣੀ ਬੜੀ ਨਹੀਂ ਹੈ। ਤੇ ਇਹ ਜਾਂਦੇ ਆ, ਤੇ ਪਰਸੋਂ ਵੀ ਚੌਥੇ ਵੀ ਗਏ ਸੀ, ਐਸਪੀ ਕੋਈ ਮਨਪ੍ਰੀਤ ਹੈ ਇੱਥੇ, ਐਸਪੀ ਮਨਪ੍ਰੀਤ ਕੋਲ ਜਾ ਕੇ ਬੈਠ ਕੇ ਕਹਿੰਦੇ ਜੀ ਸਾਨੂੰ ਬੁਲਾਇਆ ਵਾ। ਛੇਤੀ ਗਏ, ਮੈਂ ਕਿਹਾ ਜਾਓ ਜੇ ਤੁਹਾਡੀ ਸੁਣਵਾਈ ਹੋ ਜੇ, ਪਰ ਲੇਕਿਨ ਉੱਥੇ ਬੈਠ ਕੇ ਆ ਕੇ ਕਹਿੰਦੇ ਦੂਜੀ ਪਾਰਟੀ ਜਾ ਕੇ ਚਲੇ ਗਈ, ਉਹਨਾਂ ਦੇ ਕੋਲ ਇੰਨਾ ਟਾਈਮ ਨਹੀਂ ਹੈ। ਜਿਹੜੇ ਬੰਦੇ ਠੱਗੀ ਠੋਰੀ ਵਾਲੇ, ਧੋਖਾਧੜੀ ਵਾਲੇ, ਉਹਨਾਂ ਕੋਲੇ ਟਾਈਮ ਨਹੀਂ ਹੈ। ਜਿਨ੍ਹਾਂ ਨਾਲ ਵੱਜੀ ਹੈ ਠੱਗੀ, ਉਹ ਦਰ ਦਰ ਦੀਆਂ ਠੋਕਰਾਂ ਖਾਂਦੇ ਅੱਜ ਫਿਰ ਰਹੇ ਹੈ। ਆਹ ਜਿਹੜੀਆਂ ਕੰਪਲੇਂਟਾਂ, ਦਰਖਾਸਤਾਂ ਪਿਛਲੇ 3 ਮਹੀਨੇ ਤੋਂ, 3 ਮਹੀਨੇ ਤੋਂ ਲੈ ਕੇ ਹੰਡੇਸਰਾ ਥਾਣੇ ਤੋਂ ਲੈ ਕੇ ਡੀਐਸਪੀ ਡੇਰਾਬੱਸੀ, ਐਸਐਸਪੀ Mohali ਕੋਲੇ ਘੁੰਮ ਰਹੇ ਨੇ। ਲਗਭਗ ਇਹ 'ਚ ਮੈਂ 50 ਕਿੱਲਿਆਂ ਦਾ ਲਾਇਆ, ਜਿਵੇਂ ਕਿਸੇ ਦੇ 11 ਕਿੱਲੇ, ਕਿਸੇ ਦੇ 12, ਕਿਸੇ ਦੇ 7 ਹੈਗੇ, ਲਗਭਗ 40-50 ਕਿੱਲਿਆਂ ਦੇ ਜਿਹੜੇ ਬਿਆਨੇ ਉਹ ਫਰਜ਼ੀ ਹੋਏ ਆ। ਕਿਵੇਂ ਅਕਾਊਂਟਾਂ 'ਚ ਪੈਸੇ ਪਾ ਕੇ ਦੁਬਾਰਾ ਕੈਸ਼ ਕਢਾ ਕੇ ਲੈ ਕੇ, ਕਿਵੇਂ ਲਿਮਟਾਂ ਤਾਰਦੀਆਂ, ਉਹ ਸਾਰਾ ਇੱਕ ਗੈਂਗ ਬਣਿਆ ਵਾ, ਜਿਸ ਗੈਂਗ ਦੀ ਦੇਖ ਰੇਖ ਵਾਸਤੇ ਉੱਚ ਪੱਧਰੀ ਜਾਂਚ ਹੋ ਕੇ ਉਹਨਾਂ ਦੇ ਤਹਿਤ ਖਾਸ ਕਾਰਵਾਈ ਹੋਏ ਠੋਸ। ਇਹ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਸਾਡੇ ਕੋਲ ਕਈ ਮਾਮਲੇ ਆ, ਕੱਲ੍ਹ ਨੂੰ ਵੀ ਸ਼ਾਇਦ ਕਈ ਮਾਮਲੇ ਹੋਰ ਆਉਣੇ ਆ। ਪਰ ਜਿਹੜੀ ਅਸਮਾਨੀ ਛੂੰਹਦੀ ਕੀਮਤਾਂ ਜ਼ਿਲ੍ਹਾ Mohali ਹੈ, ਤਾਂ ਪੰਜਾਬ 'ਚ ਪੂਰੇ 'ਚ ਪੂਰੀਆਂ ਕੀਮਤਾਂ ਚੜ੍ਹ ਗਈਆਂ, ਪਰ Mohali ਜ਼ਿਲ੍ਹੇ ਦੀ ਜਿਹੜੀ ਜ਼ਮੀਨ ਹੈ ਉਹ ਡਿਵੈਲਪ ਸ਼ਹਿਰ ਹੈਗਾ, ਜਿੱਥੇ ਬਿਲਡਿੰਗਾਂ ਬਣ ਰਹੀਆਂ ਨੇ, ਕੰਪਨੀਆਂ ਜ਼ਮੀਨਾਂ ਲੈ ਰਹੀਆਂ, ਜਿੱਥੇ ਇੱਥੇ ਤੱਕ ਕਿ ਸਾਡੇ Mohali 'ਚ 50 ਕਰੋੜ ਰੁਪਏ ਦਾ ਕਿੱਲਾ ਲੈ ਕੇ 100 ਕਰੋੜ ਰੁਪਏ ਤੱਕ ਕਿੱਲਾ ਆਕਸ਼ਨ ਤੇ ਪੁੱਡਾ ਵੇਚ ਰਹੀ, ਗਮਾਡਾ ਵੇਚ ਰਹੀ। ਕੰਪਨੀਆਂ 25-25 ਕਰੋੜ ਨੂੰ ਕਿੱਲਾ ਖਰੀਦਦੇ ਆ, 20-20 ਨੂੰ। ਇਸ ਕਰਕੇ ਲੋਕ ਜਿਹੜੇ ਫਰਜ਼ੀਵਾੜੇ ਨੂੰ ਕਰਕੇ ਲੋਕ ਪੁਲਿਸ ਨੂੰ, ਪ੍ਰਸ਼ਾਸਨ ਨੂੰ ਜਿੱਥੇ ਵੀ ਕਿਤੇ ਵਾਹ ਲੱਗਦੀ ਹੈ, ਉੱਥੇ ਪੈਸੇ ਦੇ ਕੇ ਆਪਣੀਆਂ ਕੰਪਲੇਂਟਾਂ ਦਵਾ ਲੈਂਦੇ ਤੇ ਇਹ ਲੋਕ ਦਰ ਦਰ ਦੀਆਂ ਠੋਕਰਾਂ ਖਾਂਦੇ ਨੇ। ਇਹਨਾਂ ਨੂੰ ਇੱਥੇ ਤੱਕ ਕਿ ਮੁੰਡੇ ਨੂੰ, ਇਹ ਬੈਠਾ ਮੇਰੇ ਕੋਲੇ, ਇਹਨਾਂ ਨੂੰ ਜਾ ਕੇ ਆਪਣੀ ਜ਼ਮੀਨ ਤੇ ਸਟੇ ਕਰਾਣੀ ਪਈ। ਫਾਦਰ ਤੋਂ ਸਾਈਨ ਕਰਾ ਲਏ ਗਏ, ਸਾਰਾ ਕੁਝ ਕਰ ਲਏ ਗਏ, ਪਰ ਇਹਨਾਂ ਨੂੰ ਸਟੇ ਕਰਾਣੀ ਪਈ। ਹੁਣ ਸਟੇ ਤਾਂ ਕਰਾਈ ਹੈ ਵੀ ਬਿਆਨੇ ਤੋਂ ਬਾਅਦ ਰਜਿਸਟਰੀ ਨਾ ਕਰਾ ਜਾਣ। ਉਹ ਦੋਸ਼ੀਆਂ ਦੇ ਖਿਲਾਫ ਅਸੀਂ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਪੰਜਾਬ ਨੂੰ ਇਹੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਨਾ ਇਹ ਲੋਕਾਂ ਨੂੰ ਸੜਕਾਂ ਤੇ ਉਤਰਨਾ ਪਵੇ, ਨਾ ਆਪਣੇ ਹੱਕ ਲਈ ਧਰਨੇ ਲਾਉਣ ਪੈਣ। ਤੁਸੀਂ ਇਹਨਾਂ ਦੀ ਜਿਹੜੀ ਕਾਰਵਾਈ ਕਰਕੇ ਦੋਸ਼ੀਆਂ ਦੇ ਉਹਨਾਂ ਨੂੰ ਅਰੈਸਟ ਕਰੋ, ਗ੍ਰਿਫਤਾਰ ਕਰੋ ਤੇ ਜ਼ਮੀਨ ਵਾਲੇ ਨੂੰ ਨਿਆਂ ਇਨਸਾਫ ਦਿਓ ਤਾਂ ਕਿ ਲੋਕ। ਅੱਛਾ, ਮੈਂ ਤੁਹਾਡੇ ਰਾਹੀਂ ਹੋਰ ਵੀ ਕਹਿਣਾ ਚਾਹੁੰਦਾ, ਜਿਹੜੀਆਂ ਸਾਡੇ ਕਿਸਾਨ ਜਥੇਬੰਦੀਆਂ, ਜ਼ਿਲ੍ਹਾ Mohali ਦੀ ਇਕਾਈ ਹੈ, ਅੱਜ 30-32 ਜਥੇਬੰਦੀਆਂ ਨੇ, 30-32 ਜਥੇਬੰਦੀਆਂ ਮੈਨੂੰ ਲੱਗਦੀ Mohali 'ਚ ਜਾਗਦੀਆਂ ਨਹੀਂ ਕੋਈ ਵੀ ਹੈ। ਜ਼ਿਲ੍ਹਾ Mohali 'ਚ ਜੇਕਰ ਜਥੇਬੰਦੀਆਂ ਇਹਨਾਂ ਦੀ ਬਾਂਹ ਫੜਦੀ ਹੈ, ਇਹ ਕਿਸਾਨਾਂ ਦੇ ਵੀ ਮਸਲੇ ਹੈ। ਮੇਰਾ ਖੁਦ ਮਸਲਾ, ਮੇਰੀ ਕੋਈ ਐਡੀ ਬੜੀ ਕਹਾਣੀ ਨਹੀਂ ਹੈ ਵੀ ਮੈਂ ਕਿਸਾਨ ਦੇ ਖਿਲਾਫ ਨਹੀਂ ਬੋਲਦਾ ਹੱਕ 'ਚ। ਅਸੀਂ ਸਾਰੇ ਮਸਲੇ ਚੱਕਦੇ ਹਾਂ, ਪਰ ਕਿਸਾਨ ਜਥੇਬੰਦੀਆਂ ਇਹ ਨਹੀਂ ਹੈ ਵੀ ਹਰੇ ਝੰਡੇ ਲੈ ਕੇ ਜਾਣ ਵਾਸਤੇ, ਇਹ ਕਿਸਾਨਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਅੱਗੇ ਆਉਣ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਾਉਣ ਤਾਂ ਕਿ ਕਿਸੇ ਵੀ ਕਿਸਾਨ ਦੀ ਹੋਰ ਅੱਗੇ ਤੋਂ ਲੁੱਟ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਦੀਪ ਸਿੰਘ, ਪਿੰਡ ਕਸੰਬਲੀ ਹੈ ਜੀ। ਸਾਡੇ ਨਾਲ ਫਰਾਡ ਹੋਇਆ ਜੀ ਤੇ ਸਾਡੀ 6 ਕਿੱਲੇ ਪੈਲੀ ਹੈ ਜੀ ਪਿੰਡ ਕਸੰਬਲੀ ਦੀ। ਇਹ ਕਿਆ ਕਰਦੇ ਨੇ, ਇਹ ਪਹਿਲਾਂ ਮੈਂ ਨਾਂ ਦੱਸਦਾ ਇਹਨਾਂ ਦੇ। ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਹੈ ਅਜੈਬ ਸਿੰਘ, ਪਿੰਡ ਪਰਾਗਪੁਰ, ਗੁਰਵਿੰਦਰ ਸਿੰਘ, ਜਿਨ੍ਹਾਂ ਨੂੰ ਅੱਗੇ ਸਾਡੀ ਜ਼ਮੀਨ ਸੇਲ ਹੋਈ ਆ, ਗੁਰਜੀਤ ਸਿੰਘ ਆਮਨਾਪੁਰਾ, ਕਪਿਲ ਪੰਚਕੂਲਾ, ਇਹੋ ਜਿਹੇ ਕਾਫੀ ਨਾਮ ਨੇ ਜੀ ਇਹਨਾਂ ਦੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਦਰਖਾਸਤਾਂ ਬਹੁਤ ਹੋਈਆਂ ਵੀ ਆ ਜੀ। ਤੇ ਇਹ ਕਿਆ ਕਰਦੇ ਆ, ਅਨਪੜ੍ਹ ਬੰਦਾ ਦੇਖਦੇ ਆ, ਪਿੰਡ ਦਾ ਅਨਪੜ੍ਹ ਬੰਦਾ ਦੇਖ ਕੇ ਜਿਹੜੇ ਇਹਨਾਂ ਦੇ ਪਿੰਡ 'ਚ ਟੌਟ ਛੱਡੇ ਹੁੰਦੇ ਆ ਵੀ ਤੇਰਾ ਲੋਨ ਕਰਾ ਦਿੰਦੇ ਆ, ਤੇਰਾ ਫਲਾਣਾ ਢਮਕਾਣਾ ਕਰਾ ਦਿੰਦੇ ਆ। ਇਹ ਕਿਆ ਕਰਦੇ ਆ, ਜਾ ਕੇ ਉੱਥੇ ਲੋਨ ਦੇ ਅਕੋਰਡਿੰਗ ਬੰਦੇ ਨੂੰ ਲਿਜਾ ਕੇ ਉੱਥੇ ਅਨਪੜ੍ਹ ਬੰਦਾ ਹੁੰਦਾ, ਕੁਝ ਪਤਾ ਨਹੀਂ, ਉਹਦੀ ਪਾਵਰ ਆਫ ਅਟਾਰਨੀ ਲੈ ਕੇ ਅੱਗੇ ਜ਼ਮੀਨ ਸੇਲ ਕਰ ਦਿੰਦੇ ਆ ਜੀ।
ਤਾਂ ਇਹਨਾਂ ਖਿਲਾਫ ਅਸੀਂ ਕੰਪਲੇਂਟਾਂ ਵੀ ਦਿੱਤੀਆਂ ਪਹਿਲਾਂ ਜੀ, ਡੀਐਸਪੀ, ਐਸਐਚਓ ਥਾਣਾ ਹੰਡੇਸਰਾ ਵੀ ਦਿੱਤੀਆਂ ਜੀ, ਐਸਐਸਪੀ ਇੱਥੇ ਆਪਣਾ ਮਨਪ੍ਰੀਤ ਜੀ ਹੈ, ਉਹਨਾਂ ਦੇ ਵੀ ਦਰਖਾਸਤ ਦਿੱਤੀ ਗਈ ਹੈ ਨਾ ਕਿ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਇਹਨਾਂ ਨੇ ਘੱਟੋ ਘੱਟ ਵੀ 40-50 ਕਿੱਲੇ ਦਾ ਜਿਹੜੇ ਸਾਡੇ ਜਿਹੜੇ ਜਾਣਕਾਰ ਹੈ, ਉਹਨਾਂ ਦੇ ਨਾਲ ਠੱਗੀ ਹੋਈ ਹੈ ਜੀ।
ਤੁਹਾਡੇ ਨਾਲ ਕੀ ਠੱਗੀ ਹੋਈ, ਤੁਹਾਡੀ ਕਿੰਨੀ ਜ਼ਮੀਨ?
ਸਾਡੀ 7 ਕਿੱਲੇ ਹੈ ਜੀ।
ਕਿੰਨੀ ਰਕਮ ਕਿੰਨੀ ਸੀ?
ਕਿਵੇਂ ਹੋਈ ਹੈ ਠੱਗੀ ਤੁਹਾਡੇ ਨਾਲ?
ਇਹ ਅਸੀਂ ਜੀ ਬਾਪੂ ਨੂੰ ਲੈ ਗਏ ਉੱਥੇ, ਕਹਿੰਦੇ ਲੋਨ ਦੇ ਕਾਗਜ਼ ਕਰਾਉਂਦੇ, ਤੇਰਾ ਲੋਨ ਕਰਾਉਣਾ। ਉੱਥੇ ਲਿਜਾ ਕੇ ਖੜ੍ਹਾਤਾ ਤੇ ਉਹਨਾਂ ਨੂੰ ਪਤਾ ਹੈ ਨਹੀਂ, ਅਨਪੜ੍ਹ ਨੇ ਵਿਚਾਰੇ, ਉਹਨਾਂ ਦੀ ਪਾਵਰ ਆਫ ਅਟਾਰਨੀ ਲੈ ਕੇ ਅੱਗੇ ਜ਼ਮੀਨ ਸੇਲ ਕਰ ਦਿੰਦੇ ਆ।
ਤੇ ਲੋਨ ਦੀ ਲੋੜ ਸੀਗੀ ਤੁਹਾਨੂੰ?
ਹਾਂਜੀ, ਇਕੱਲੇ ਬਾਪੂ ਨੂੰ।
ਲੋਨ ਦੀ ਲੋੜ ਸੀ? ਕਿਹੜੀ ਚੀਜ਼ ਲਈ?
ਹਾਂਜੀ, ਲੋਨ, ਸਾਨੂੰ ਲੋਨ ਦੀ ਲੋੜ ਸੀ, ਪਿੰਡਾਂ 'ਚ ਹੁੰਦਾ ਹੀ ਹੈ ਜੀ।
ਕਾਹਦੇ ਵਾਸਤੇ?
ਆਹੀ ਬਸ ਆਪਣਾ ਜਿੱਕਣਾ ਘਰ ਗ੍ਰਹਿਸਤੀਆਂ ਪਹਿਲਾਂ ਲਿਮਟਾਂ ਹੋਈਆਂ ਹੋਈਆਂ।
ਕਿੰਨੀ ਕੁ ਰਕਮ ਦਾ ਹੋਇਆ ਤੁਹਾਡੇ ਨਾਲ?
ਲੋਨ ਤਾਂ ਹੋਇਆ ਹੀ ਨਹੀਂ ਸਰ।
ਨਹੀਂ, ਨਹੀਂ, ਪੈਸੇ ਕਿੰਨੇ ਤੁਹਾਡੇ ਬਿਆਨੇ ਦੇ ਕਿੰਨੇ ਪੈਸੇ ਲੈ ਲਏ ਇਹਦੇ?
ਤੁਹਾਡੀ ਜ਼ਮੀਨ ਵੱਟੇ ਕਿੰਨੇ ਲੈ ਲਏ?
ਕਿੰਨੇ ਪੈਸੇ ਉਹਨਾਂ ਨੇ?
ਹਾਂਜੀ, ਇਹਨਾਂ ਨੇ 1 ਕਰੋੜ ਦੇ ਲਗਭਗ ਸਮਥਿੰਗ ਲੈ ਲਿਆ ਜੀ।
ਉਹ ਤੁਹਾਡੇ ਨਾਂ ਤੇ ਬੋਲ ਰਿਹਾ ਕਰਜ਼ਾ ਇਸ ਵੇਲੇ ਵੀ ਹੈ ਹੀ ਨਹੀਂ ਕੁਝ ਵੀ ਲੋਨ।
ਇਹਨਾਂ ਨੇ ਕੀ ਕਰਿਆ? ਇਹਨਾਂ ਨੇ ਕਿਆ ਕਰਿਆ? ਇਹਨਾਂ ਨੂੰ ਕਿਹਾ ਕਿ ਬਾਪੂ ਨੂੰ ਵੀ ਤੁਹਾਡੀ ਜਿਹੜੀ ਟ੍ਰਾਂਜੈਕਸ਼ਨ ਦਿਖਾਣੀ ਹੈ ਅਕਾਊਂਟ 'ਚ, ਟ੍ਰਾਂਜੈਕਸ਼ਨ ਦਿਖਾਉਣ ਵਾਸਤੇ ਜਿਹੜੀਆਂ ਲਿਮਟਾਂ ਦੀਆਂ ਲਿਮਟਾਂ ਦੇ ਪੈਸੇ ਕਹਿੰਦੇ ਅਸੀਂ ਆਪਣੇ ਕੋਲੋਂ ਭਰਾ ਦਿੰਦੇ, ਜੇ ਤੁਹਾਡੇ ਕੋਲ ਨਹੀਂ, ਅਸੀਂ ਲੋਨ 'ਚੋਂ ਬਾਅਦ 'ਚ ਕੱਟ ਲਾਂਗੇ ਜਦੋਂ ਲੋਨ ਮਿਲ ਜਾਊਗਾ। ਲਿਮਟਾਂ ਦੇ ਪੈਸੇ ਆਪਣੇ ਅਕਾਊਂਟ 'ਚ ਭਰਾ ਕੇ ਲਿਮਟਾਂ ਖਰਚ ਕਰਾ ਲਈ, ਖਾਲੀ ਕਰਾ ਲਈ। ਉਹ ਖਾਲੀ ਕਰਾ ਕੇ ਅਕਾਊਂਟ 'ਚ ਇਹਨਾਂ ਦੇ ਪੈਸੇ ਪਾ ਕੇ ਫਿਰ ਕਢਾ ਲੈ ਗਏ ਵੀ ਤੁਹਾਡੀ ਟ੍ਰਾਂਜੈਕਸ਼ਨ ਦਿਖਾਣੀ ਹੈ, ਵੀ ਤੁਹਾਡੇ ਜਿਹੜੀ ਬੈਂਕ ਖਾਤੇ 'ਚ ਹੈਗੀ, ਤੁਹਾਡੀ ਆਣਾ ਜਾਣਾ ਹੈਗਾ ਜੀ 10 ਦਾ, 20 ਲੱਖ ਦਾ, 50 ਦਾ, ਤੁਹਾਡੇ ਕੋਲ ਲੋਨ ਆਣਾ ਸੌਖਾ ਹੋ ਜਾਊਗਾ, ਵੀ ਤੁਸੀਂ ਮੋੜੂਗੇ ਕਿੱਥੇ ਤੇ। ਆਮਦਨ ਦਿਖਾਉਣ ਵਾਸਤੇ ਆਪਣੇ ਪੈਸੇ ਘੁਮਾ ਕੇ ਅਕਾਊਂਟ 'ਚ ਨੂੰ ਕਢਾ ਲੈ ਗਏ। ਮੁੜ ਕੇ ਨਾ ਲੋਨ ਮਿਲਿਆ, ਨਾ ਕੋਈ ਗੱਲਬਾਤ ਹੋਈ, ਨਾ ਲੈਣਾ ਨਾ ਦੇਣਾ, ਨਾ ਮਾਰ ਕੇ ਠੱਗੀ।
ਪਾਵਰ ਆਫ ਅਟਾਰਨੀ ਦਾ ਹੁਕਮ ਦਾ ਕੋਈ ਹੁੰਦਾ, ਕੋਈ ਰੀਜ਼ਨ ਹੁੰਦਾ ਹੈ ਕਿ ਬੰਦਾ ਕੋਈ ਨਕਾਰਾ ਹੋਵੇ, ਬਾਹਰ ਗਿਆ ਹੋਵੇ, ਉਹਨਾਂ ਨੇ ਕੀ ਕਾਰਨ ਕੀ ਬਣਾਇਆ?
ਜਦੋਂ ਅਨਪੜ੍ਹ ਬੰਦਾ ਹੈਗਾ, ਇੱਕ ਫਰਜ਼ੀ ਲੰਬੜਦਾਰ ਹੈ ਲਾਲੜੂ ਤੋਂ, ਉਹਨੂੰ ਮੈਂ ਕੱਲ੍ਹ ਦਾ ਤਿੰਨ ਵਾਰੀ ਫੋਨ ਕਰ ਲਿਆ ਇਹਨਾਂ ਦੇ ਕਹੇ ਤੇ। ਲੰਬੜਦਾਰ ਨੇ ਹਲਫੀਆ ਬਿਆਨ ਦੇਤਾ ਵੀ ਮੈਨੂੰ ਨਹੀਂ ਜੀ ਪਤਾ ਮੇਰੇ ਤੋਂ ਕਾਹਦੇ ਗਵਾਹੀ ਪਾਈ ਹੈ, ਝੂਠੇ ਬਿਆਨੇ ਤੇ ਗਵਾਹੀ ਪਾ ਲਈ, ਬਿਆਨੇ ਬਾਰੇ ਮੈਨੂੰ ਪਤਾ ਨਹੀਂ ਕਾਸੀ ਬਾਰੇ। ਲੰਬੜਦਾਰ ਨੇ ਹਲਫੀਆ ਬਿਆਨ ਦਿਆ, ਪਰ ਉਹ ਲੰਬੜਦਾਰ ਸਾਹਮਣੇ ਨਹੀਂ ਆ ਰਿਹਾ। ਸਾਹਮਣੇ ਇਸ ਕਰਕੇ ਨਹੀਂ ਆ ਰਿਹਾ ਵੀ ਉਹਦੇ ਕੋਲ ਪੈਸੇ ਗਏ ਹੋਣੇ। ਉਹਦਾ ਹਲਫੀਆ ਬਿਆਨ ਵੀ ਆ ਗਿਆ, ਗਵਾਹ ਜਿਹੜਾ ਗਵਾਹ ਬਣਿਆ ਇਹ 'ਚ ਲੰਬੜਦਾਰ ਗਵਾਹ ਬਣਿਆ ਹੈਗਾ ਲਾਲੜੂ ਤੋਂ। ਕੋਈ ਗਵਾਹ ਕਿਸੇ ਤੋਂ, ਕੋਈ ਕਿਸੇ ਤੋਂ, ਲੰਬੜਦਾਰਾਂ ਦੀ ਗਵਾਹੀਆਂ ਪਈਆਂ ਵੇ। ਪਹਿਲਾਂ ਤਾਂ ਅਸੀਂ ਉਹਨਾਂ ਦੀ ਜਿਹੜੀ ਲੰਬੜਦਾਰੀਆਂ ਉਹ ਖਤਮ ਹੋਣ ਵਾਸਤੇ ਡੀਸੀ ਨੂੰ ਬੇਨਤੀ ਕਰ ਰਹੇ ਹਾਂ, ਜਿਹੜਾ ਵੀ ਲੰਬੜਦਾਰ ਕੋਈ ਗਲਤ ਗਵਾਹੀ ਪਾਉਂਦਾ ਹੈ, ਕੋਈ ਫਰਾਡ ਚ ਪਾਉਂਦਾ ਹੈ, ਉਹਦੀ ਪਹਿਲਾਂ ਲੰਬੜਦਾਰੀ ਖਤਮ ਹੋਣੀ ਚਾਹੀਦੀ ਹੈ। ਉਹ ਤੋਂ ਬਾਅਦ ਉਹਨੂੰ ਜਿਹੜੀ ਸਜ਼ਾ ਬਣਦੀ, ਉਹਦਾ ਜੁਰਮਾਨਾ, ਉਹਨੂੰ FIR ਦਰਜ ਹੋਣ ਦਾ ਕਾਰਵਾਈ ਅਗਲੀ ਚੱਲ।
ਵੈਸੇ ਨੰਬਰਦਾਰ ਆਪਣੇ ਏਰੀਏ ਦੀ ਪਾਉਣੀ ਚਾਹੀਦੀ ਹੈ ਗਵਾਹੀ ਉਹਨੂੰ, ਉਹ ਬਾਹਰ ਨਹੀਂ ਪਾਉਂਦੇ।
ਏਰੀਆ ਦੀ ਪਾਣੀ ਚਾਹੀਦੀ, ਸਹੀ ਪਾਣੀ ਚਾਹੀਦੀ ਹੈ। ਬਾਕੀ ਇਹ ਮੁਖਤਿਆਰ ਸਿੰਘ ਹੈ ਜੀ, ਇਹ ਸੁੱਚਾ ਸਿੰਘ ਹੈ ਜੀ, ਉਹਨਾਂ ਨੂੰ ਤਸਦੀਕ ਕਰਨਾ ਹੁੰਦਾ ਹੈ, ਲੰਬੜਦਾਰ ਨੇ ਆਇਡੈਂਟੀਫਾਈ ਕਰਨਾ ਹੁੰਦਾ ਹੈ ਵੀ ਇਹਦੀ ਜ਼ਮੀਨ ਹੈ ਵੀ ਹੈ ਜਾਂ ਨਹੀਂ ਹੈ। ਜਿਹੜੇ ਫੇਕ, ਜਿਵੇਂ ਆਹ ਗੱਲ ਆਪਾਂ ਸਰਟੀਫਿਕੇਟਾਂ ਦੀ ਕਰ ਲਈਏ, ਕਾਸੀ ਦੀ ਕਰ ਲਈਏ, ਜਿਹੜੇ ਗਲਤ ਆਇਡੈਂਟੀਫਾਈ ਪਾਈਆਂ, ਗਲਤ ਗਵਾਹੀਆਂ ਪਾਈਆਂ, ਉਹ ਲੰਬੜਦਾਰ ਹੋਏ, ਸਰਪੰਚ ਹੋਏ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ, ਤਾਂ ਇਹ ਫਰਾਡਬਾਜ਼ੀ ਜਿਹੜੀ ਹਟੂਗੀ।
ਬਾਕੀ ਤੁਸੀਂ ਕਹਿੰਦੇ ਕਿ ਮੇਰੇ ਪਿਓ ਅਨਪੜ੍ਹ ਨੇ, ਤੁਸੀਂ ਤਾਂ ਪੜ੍ਹੇ ਲਿਖੇ ਸੀ, ਤੁਸੀਂ ਨਾਲ ਚੱਲ ਜਾਂਦੇ।
ਸਾਨੂੰ ਸਰ ਕੁਝ ਨਹੀਂ ਜੀ ਇਸ ਬਾਰੇ ਪਤਾ
ਹੋਰ ਪਾਈਆਂ ਲੰਬੜਦਾਰ।
ਇਹ ਸਾਡੇ ਪਿੰਡ 'ਚ ਜਿਹੜੇ ਟਾਊਟ ਛੱਡੇ ਹੋਏ ਆ, ਸਾਡਾ ਇੱਕ 40 ਸਾਲ ਦਾ ਪਿਆਰ ਹੈ ਬਾਪੂ ਨਾਲ, ਉਹ ਬੰਦੇ ਦੇ ਅੱਗੇ ਜਾਣਕਾਰ ਸੀ ਜੀ, ਉਹ ਬੰਦੇ ਲੈ ਗਏ। ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜਦੋਂ ਸਾਰਾ ਕੰਮ ਹੋ ਗਿਆ ਜੀ।
ਜ਼ਮੀਨ ਦਾ ਕਬਜ਼ਾ ਤੁਹਾਡੇ ਕੋਲ ਹੈ ਹੁਣ?
ਹਾਂਜੀ, ਜ਼ਮੀਨ ਦਾ ਕਬਜ਼ਾ ਸਾਡੇ।
ਅੱਗੇ ਤੁਸੀਂ ਰਜਿਸਟਰੀ ਨਹੀਂ ਕਰਾਉਣੀ ਚਾਹੁੰਦੇ, ਵੇਚਣਾ ਨਹੀਂ ਚਾਹੁੰਦੇ ਜਾਣੀ?
ਨਹੀਂ ਜੀ, ਉਹ ਤਾਂ ਉਹਨਾਂ ਨੇ ਸੇਲ ਕਰਤੀ ਜੀ, ਅੱਗੇ ਥਰਡ ਪਰਸਨ ਨੂੰ ਸੇਲ ਕਰਤੀ ਜੀ।
ਕਿੰਨੇ ਦੀ ਕਰੀ?
ਉਹ 6 ਕਿੱਲਿਆਂ ਦਾ ਸਮਥਿੰਗ ਕਰਤੀ ਜੀ।
ਟੋਟਲ ਕਿੰਨੇ ਅਮਾਉਂਟ ਦੇ ਕਿੱਲੇ ਆ?
ਸਾਡਾ ਉੱਥੇ ਰੇਟ ਤਾਂ ਵੈਸੇ 2 ਕਰੋੜ ਦਾ ਹੈ ਜੀ।
ਇੱਕ ਕਿੱਲੇ ਦਾ?
ਹਾਂਜੀ।
ਕਰੇ ਕਿੰਨੇ ਚ?
35 ਲੱਖ ਨੂੰ ਦੇਤੀ ਜੀ।
ਹੁਣ ਕਬਜ਼ਾ ਕਿਹਦੇ ਕੋਲ ਹੈ?
ਕਬਜ਼ਾ ਸਾਡੇ ਕੋਲ ਹੈ ਜੀ। ਕੇਸ ਅਸੀਂ ਸਟੇ ਲਈ ਹੈ ਜ਼ਮੀਨ ਤੇ ਜੀ।
ਕਿਹੜੀ ਕੋਰਟ ਤੋਂ?
ਆ ਡੇਰਾ ਬਸੀ ਕੋਰਟ ਤੋਂ ਜੀ, ਰਜੇਸ਼ ਕੁਮਾਰ।
ਠੀਕ ਹੈ, ਤੇ ਕੋਈ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ?
ਹਾਂਜੀ, ਬਥੇਰੀਆਂ ਦਿੱਤੀਆਂ ਜੀ ਸ਼ਿਕਾਇਤਾਂ, ਕੋਈ ਕਾਰਵਾਈ ਨਹੀਂ।
ਕਹਿੰਦੇ ਕੀ ਹੈ ਪੁਲਿਸ ਵਾਲੇ ਜਦੋਂ ਤੁਸੀਂ ਜਾਂਦੇ ਹੋ ਕਿ ਕਿਉਂ ਨਹੀਂ, ਕੀ ਕਾਰਨ ਕੀ ਦਿੰਦੇ ਨੇ?
ਕਾਰਨ ਕੁਛ ਨਹੀਂ ਸਰ, ਜਦੋਂ ਅਸੀਂ ਕੰਪਲੇਂਟਾਂ ਦਿੱਤੀਆਂ, ਉਹ ਬੰਦੇ ਦੂਏ ਆ ਜਾਂਦੇ, ਕਹਿੰਦੇ ਸਾਡਾ ਕੋਰਟ ਕੇਸ ਹੈ। ਜਦੋਂ ਹੁਣ ਉਹਨਾਂ ਨੇ ਕੋਈ ਕੰਪਲੇਂਟ ਦੇਤੀ, ਸਾਨੂੰ ਬੁਲਾ ਕੇ ਉਹਨਾਂ ਤੋਂ ਡਰਾਬੇ ਮਰਾਉਂਦੇ ਆ ਜੀ, ਅਸੀਂ ਐ ਕਰ ਦਾਂਗੇ, ਉਹ ਪਰਚਾ ਦੇ ਦਾਂਗੇ, ਇਹ ਕਰ ਦਾਂਗੇ। ਸਾਡੀ ਇਹ ਜ਼ਮੀਨਾਂ, ਸਾਡਾ ਹੀ ਸਾਰਾ ਕੁਝ, ਸਾਡਾ ਹੀ, ਤੇ ਪਰਚੇ ਦੇਣ ਦੀ ਗੱਲਾਂ ਕਰਦੇ ਆ ਜੀ।
ਕੀ ਮਾਮਲਾ ਤੁਹਾਡਾ?
ਮੇਰਾ ਨਾਮ ਜੀ ਗੁਰਦੀਪ ਸਿੰਘ ਹੈ ਜੀ। ਸਾਡੀ ਜ਼ਮੀਨ ਜੌਲਾ ਜੌਲੀ ਹੈ ਜੀ, 14 ਕਿੱਲੇ ਦੇ ਲਗਭਗ ਜੀ। ਸਾਡੇ ਨਾਲ ਵੀ ਜਿੱਦਾਂ ਵੀਰ ਕਹਿ ਰਹੇ ਜੀ, ਇੱਦਾਂ ਹੀ ਸਾਡੇ ਨਾਲ ਫਰਾਡ ਹੋਇਆ ਜੀ। ਆਪੇ ਉਹਨਾਂ ਨੇ ਸਾਈ ਕਰੀ ਹੈ ਜੀ, ਆਪੇ ਉਹਨਾਂ ਨੇ ਗਾਹਾਂ ਬਿਆਨਾ ਕਰਿਆ। ਬਿਆਨੇ ਵਾਲੇ ਤੋਂ ਵੀ 2.5-3 ਕਰੋੜ ਰੁਪਈਆ ਖਾ ਗਏ ਜੀ। 23 ਵਿੱਚ ਜੀ ਆਪੇ ਲੈਣ ਦੇਣ ਬਣ ਕੇ ਕਰਿਆ ਜੀ ਉਹਨਾਂ ਨੇ ਆਪਸ ਵਿੱਚ ਹੀ। 23-24 ਸਾਨੂੰ ਪਤਾ ਲੱਗਿਆ ਜੀ ਵੀ ਇੱਦਾਂ ਉਹਨਾਂ ਨੇ ਕੇਸ ਕਰਤਾ ਸਾਡੇ ਉੱਪਰ। ਆਪੇ ਸਾਈ ਬਣਾਤੀ, ਆਪੇ ਬਿਆਨਾ ਬਣਾਤਾ, ਆਪੇ ਕੋਰਟ ਕੇਸ ਕਰਤਾ ਜੀ ਉਹਨਾਂ ਨੇ। ਸਾਨੂੰ ਜਦ ਸੰਮਣ ਆਈ, ਸਾਨੂੰ ਤਾਂ ਜਦ ਪਤਾ ਲੱਗੇ ਵੀ ਇੱਦਾਂ ਇੱਦਾਂ ਗੱਲ ਹੈ। ਕੋਈ ਸਾਡੇ ਵੇਚਣੇ ਦੀ ਚਾਹਨਾ ਨਹੀਂ ਸੀ। ਅਸੀਂ ਜਾਂਦੇ ਤੇ ਠੇਕਾ ਲੈ ਕੇ ਮੁੜ ਆਉਂਦੇ ਸੀ ਚਲੋ ਚਲੋ। ਉਹ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਕੋਰਟ ਕੇਸ ਕਰਤਾ ਜੀ ਉਹਨਾਂ ਨੇ। ਅਸੀਂ ਚਲੋ ਜੀ ਵਕੀਲ ਸਾਹਿਬ ਨਾਲ ਵੀ ਗੱਲਬਾਤ ਕਰੀ ਜੀ, ਮਤਲਬ ਡੀਸੀ ਦੇ ਜੀ, ਆਪਣਾ ਪੁਲਿਸ ਥਾਣਾ ਲੱਗਦਾ, ਉਹਨਾਂ ਨਾਲ ਵੀ ਕਰੀ ਹੈ ਜੀ, ਸਭ ਨਾਲ ਕਰ ਲਈ। ਕੋਈ ਪੁੱਛ ਪੜਤਾਲ ਨਹੀਂ ਕਰਦਾ ਜੀ ਕੋਈ। ਜਿੱਥੇ ਵੀ ਜਾਂਦੇ ਆ, ਹਰਾਸਮੈਂਟ ਹੋ ਕੇ ਮੁੜਦੇ ਆ ਜੀ।
ਕੇਸ ਕੀ ਕਰਿਆ ਤੁਹਾਡੇ ਖਿਲਾਫ?
ਸਾਡੇ ਕੇਸ ਦੇ ਵਿੱਚ ਇਹ ਜ਼ਮੀਨ ਦਾ ਮਤਲਬ ਰਜਿਸਟਰੀ ਨਹੀਂ ਕਰਾ ਰਹੇ ਬੰਦੇ ਵੀ, ਜਦ ਕਿ ਸਾਨੂੰ ਪਤਾ ਹੀ ਨਹੀਂ ਹੈ ਜੀ ਕਿ ਅਸੀਂ ਰੱਤੀ ਵੀ ਹੈ।
ਇਹ ਜਿਹੜਾ ਸਾਈ ਬਿਆਨਾ ਕੀਤਾ, ਕੋਈ ਨਕਲੀ ਬੰਦੇ ਖੜੇ ਕਰੇ ਕਰ ਲਿਆ?
ਨਕਲੀ ਬੰਦੇ ਖੜੇ ਕਰੇ ਐਵੇਂ ਜੀ, ਨਕਲੀ ਖਾਤੇ ਸ਼ੋਅ ਕਰੇ ਵੇ ਜੀ ਉਹਨਾਂ ਨੇ। ਜਦ ਕਿ ਨਾ ਤਾਂ ਜੀ ਅਸੀਂ ਜ਼ਮੀਨ ਵੇਚੀ ਹੈ, ਨਾ ਵੇਚਣ ਦੀ ਚਾਹਨਾ ਦੀ ਕੋਈ, ਸਾਨੂੰ ਠੇਕਾ ਆ ਜਾਂਦਾ ਜੀ।
ਤੁਹਾਡੇ ਖਾਤੇ 'ਚ ਕੋਈ ਪੈਸਾ ਨਹੀਂ ਆਇਆ?
ਸਾਡੇ ਖਾਤੇ ਵਿੱਚ ਕੋਈ ਪੈਸਾ ਨਹੀਂ ਜੀ ਆਇਆ।
ਜਿਹੜਾ ਮੇਨ ਬੰਦਾ ਕੌਣ ਆ, ਕਿੰਗ ਪਿੰਨ?
ਮੇਨ ਬੰਦਾ ਜੀ ਇਹ ਅਜੈਬ ਸਿੰਘ ਹੈ ਜੀ।
ਜਿਹੜਾ ਪੈਸੇ ਵਾਲਾ?
ਪ੍ਰਾਗਪੁਰ ਤੋਂ।
ਇਹ ਕਿੱਥੋਂ ਦੇ ਨੇ ਅਜਾਇਬ ਸਿੰਘ?
ਇਹ ਪ੍ਰਾਗਪੁਰ ਤੋਂ ਹੀ। ਅਸੀਂ ਹੁਣ ਸਾਰੇ ਪਾਸੇ ਠੋਕਰਾਂ ਖਾਂਦੇ ਜੀ, ਸਾਡੀ ਕੋਈ ਸੁਣਾਈ ਨਹੀਂ ਹੁੰਦੀ ਹੈਗੀ। ਪੁਲਿਸ ਵਾਲਿਆਂ ਕੋਲ ਜਾਂਦੇ, ਪੁਲਿਸ ਵਾਲਿਆਂ ਕੋਲ ਤੋਂ ਵੀ ਇੱਦਾਂ ਹੀ ਮੁੜੇ ਆਉਂਦੇ, ਅੱਜ ਆ ਜਿਓ, ਕੱਲ੍ਹ ਆ ਜਿਓ ਜੀ।
ਬਾਕੀ 18 ਪਰਚੇ ਲਗਭਗ ਉਹਨਾਂ ਪਰ ਹੋਰ ਵੀ ਹੋਏ ਵੀ ਆ ਜੀ।
ਆਹ ਦੋ ਤਿੰਨ ਤਾਂ ਆਪਣੇ ਕੋਲੇ ਪਏ ਪਰਚੇ।
ਠੀਕ ਹੈ ਜੀ, ਆਪਣੇ ਕੋਲ ਤੋਂ ਹੀ ਖਾਤੇ ਖੁਲਾ ਲੈਂਦੇ ਆ, ਆਪਣੇ ਕੋਲ ਤੋਂ ਹੀ ਸਟਾਂਪ ਲੈਂਦੇ ਆ, ਚੰਡੀਗੜ੍ਹ ਤੋਂ ਟੈਸਟ ਕਰਾਉਂਦੇ ਆ ਜੀ। ਜਿੱਥੇ ਆਪਣੀ ਕੋਰਟ ਕਚਹਿਰੀ, ਉੱਥੇ ਕੋਈ ਟੈਸਟ ਨਹੀਂ ਕਰਾਉਂਦਾ ਜੀ।
ਕੁਮੜਾ ਸਾਹਿਬ, ਵਿੱਚ ਬੈਂਕ ਵਾਲੇ ਵੀ ਇਨਵੋਲਵਮੈਂਟ ਹੈਗੀ ਹੈ ਪੂਰੀ ਫਿਰ?
ਇਹ ਸਰ ਅਸੀਂ ਕਹਿ ਨਹੀਂ ਸਕਦੇ, ਉਹਨਾਂ ਦੀ ਮਿਲੀ ਭੁਗਤੀ ਹੋ ਸਕਦੀ ਹੈ ਜੀ।
ਮੈਂ ਕਿਹਾ ਜੀ ਇੱਥੇ ਤੱਕ ਬੈਂਕ ਵਾਲੇ ਵੀ ਹੋਣੇ, ਤਹਿਸੀਲ ਵਾਲੇ, ਤਹਿਸੀਲਦਾਰ ਸ਼ਾਇਦ ਕਾਨੂੰਗੋ ਹੋਰ ਵੀ ਜਿਹੜੇ ਹੈਗੇ, ਉਹਨਾਂ ਨਾਲ ਉਹ ਵੀ ਇਨਵੋਲਵਮੈਂਟ ਨਿਕਲੂਗੀ ਤਹਿਸੀਲ ਦਫ਼ਤਰ ਦੀ ਵੀ।
ਸਾਡਾ ਜਿਹੜਾ ਬੈਂਕ
ਜਦੋਂ ਰਜਿਸਟਰੀਆਂ ਹੋਣੀਆਂ, ਅਟਾਰਨੀਆਂ ਹੋਣੀਆਂ, ਬਿਆਨੇ ਹੋਣੇ ਆ, ਕਿਤੇ ਨਾ ਕਿਤੇ ਤਹਿਸੀਲਦਾਰ ਦੀ ਇਨਵੋਲਵਮੈਂਟ ਆ ਜਾਣੀ, ਪਟਵਾਰੀਆਂ ਦੀ ਆ ਜਾਣੀ।
ਤੁਸੀਂ ਰੈਵਨਿਊ ਮਿਨਿਸਟਰ ਨੂੰ ਸ਼ਿਕਾਇਤ ਕੀਤੀ ਸਰਕਾਰੀ? ਕਿਉਂਕਿ ਅੱਜ ਕੱਲ੍ਹ ਸਰਕਾਰ ਤੇ ਬੜੀ ਗਹਿਰੀ ਈ ਰਜਿਸਟਰੀ ਆ ਰਹੀ ਹੈ, ਬੜੀ ਸਹੂਲਤਾਂ ਜਿਹੜੀ ਜ਼ਮੀਨਾਂ ਜ਼ਿਮੀਂਦਾਰਾਂ ਲਈ।
ਹਾਂਜੀ।
ਤੁਸੀਂ ਮੰਤਰੀ ਸਾਹਿਬ ਨੂੰ ਮਿਲੇ ਹੋ ਜਾਂ ਕਿਸੇ ਨੂੰ ਹੋਰ ਸ਼ਿਕਾਇਤ ਕੀਤੀ?
ਸਾਰਾ ਦੇਖੋ, ਅਸੀਂ ਤਾਂ ਜੀ ਡੀਐਸਪੀ ਨੂੰ ਸਾਰੇ ਪਾਸੇ ਦਰਖਾਸਤਾਂ ਦੇ ਕੇ ਦੇਖਦੇ ਹਾਂ। ਸਾਨੂੰ ਤਾਂ ਇਹੀ ਲੱਗਦਾ ਜੀ ਵੀ ਐਮਐਲਏ ਵੀ ਸਾਹਿਬ ਉਹਨਾਂ ਨਾਲ ਮਿਲੇ ਵੀ ਹੋਵੇ, ਜਿਹੜੀ ਸੁਣਾਈ ਨਹੀਂ ਸਾਡੀ ਹੋ ਰਹੀ। ਤਾਂ ਸਭ ਤੋਂ ਬੜੀ ਇਹ ਗੱਲ ਹੈ ਜੀ, ਜਿਹਨੂੰ ਵੀ ਪੈਸਾ ਦੇ ਰਹੇ ਹੋ ਕਾਗਜ਼ਾਂ ਵਿੱਚ 2 ਨੰਬਰ ਦਾ ਪੈਸਾ ਦੇ ਰਹੇ, ਸ਼ੋਅ ਕਰ ਰਹੇ ਹਾਂ। ਕਿਸੇ ਨੂੰ 3 ਕਰੋੜ ਦੇ ਦਿੱਤਾ, ਕਿਸੇ ਨੂੰ 4 ਕਰੋੜ ਦੇ ਦਿੱਤਾ, ਉਹਨਾਂ ਕੋਲ ਇੰਨਾ ਪੈਸਾ ਕਿੱਥੇ ਤੇ ਆ ਗਿਆ ਜੀ? ਅੱਜ ਕੱਲ੍ਹ ਤਾਂ ਜੀ ਆਪਾਂ ਊਂ ਕਿ ਰਾਸ਼ਨ ਕਾਰਡ, ਕੋਈ ਆਧਾਰ ਕਾਰਡ ਬਣਾਉਣਾ, ਸਾਡਾ ਤਾਂ ਊਂ ਨਹੀਂ ਬਣਦਾ, ਉਹ ਤਾਂ ਬਿਆਨੇ ਕਰੀ ਬੈਠੇ ਆ ਜੀ।
ਕੁਮੜਾ ਸਾਹਿਬ, ਕੀ ਰਣਨੀਤੀ ਰਹੇਗੀ ਅਗਲੀ? ਕਿੰਨੀ ਦੇਰ ਦਾ ਤੁਸੀਂ ਟਾਈਮ ਦੇ ਰਹੇ ਹੋ? ਜੇ ਨਹੀਂ ਕੋਈ ਕਾਰਵਾਈ ਹੁੰਦੀ, ਅਗਲੀ ਰਣਨੀਤੀ ਕੀ ਹੋਏਗੀ?
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਐਸਐਸਪੀ Mohali ਹੋਏ ਜਾਂ ਡੀਜੀਪੀ ਪੰਜਾਬ ਹੋਏ ਜਾਂ ਮੁੱਖ ਮੰਤਰੀ ਹੋਏ, ਅੱਜ ਆਪਾਂ ਬੇਨਤੀ ਕਰਦੇ ਹਾਂ ਇਹ ਕਿਸਾਨਾਂ ਨੂੰ, ਲਤਾੜੇ ਹੋਏ ਕਿਸਾਨਾਂ ਨੂੰ, ਜਿਨ੍ਹਾਂ ਦੇ ਅਤਿਆਚਾਰ ਹੋਇਆ ਜਾਂ ਭ੍ਰਿਸ਼ਟਾਚਾਰ ਹੋਇਆ, ਜਿਹੜੇ ਬੰਦੇ ਪੈਸੇ ਗਮਨ ਕਰਕੇ, ਜਾਂ ਤਾਂ ਇਹ ਕਿਸਾਨਾਂ ਦੇ ਹੱਕ 'ਚ ਗੱਲਬਾਤ ਹੋ ਜੇ, ਉਹਨਾਂ ਦੇ ਖਿਲਾਫ FIR ਦਰਜ ਕਰਕੇ ਅੰਦਰ ਹੋਣ, ਤਾਂ ਅਸਲ ਮਾਲਕ ਜਿਹੜੇ ਜ਼ਮੀਨ ਨਾਲ ਜਿਹੜੇ ਲੋਕ ਰੁਲਦੇ ਫਿਰ ਰਹੇ, ਇਹਨਾਂ ਨੂੰ ਆਪਣਾ ਹੱਕ ਮਿਲਣਾ ਚਾਹੀਦਾ। ਉਹ ਕੈਂਸਲ ਜੇ ਅਟਾਰਨੀਆਂ ਵੀ ਹੈਗੀਆਂ, ਰਜਿਸਟਰੀ ਹੈਗੀ ਜਿਹੜੀ ਫੇਕ ਬਣੀ ਹੈ, ਜਿਹੜਾ ਦੇਖੋ ਅਕਾਊਂਟ ਦਾ ਲੈਣਾ ਦੇਣਾ, ਪੈਸੇ ਦਾ ਲੈਣਾ ਦੇਣਾ ਕਿੱਥੇ ਤੱਕ ਚੈੱਕ ਹੋ ਸਕਦਾ। ਜਦੋਂ ਮੈਂ ਕਿਸੇ ਨੂੰ 10 ਰੁਪਏ ਦਿੰਦਾ ਤਾਂ 10 ਵਿੱਚ ਅਕਾਊਂਟ 'ਚ ਆ ਜਾਂਦੇ। ਕੋਈ ਉਹ ਸਾਰੀ ਮਿਲਾਨ ਕਰਕੇ ਕਿਸੇ ਵਧੀਆ ਸੀਨੀਅਰ ਅਫਸਰ ਦੀ, ਇਮਾਨਦਾਰ ਅਫਸਰ ਦੀ ਡਿਊਟੀ ਲੱਗੇ, ਕੁਝ ਪੜਤਾਲ ਹੋਵੇ, ਤਫਤੀਸ਼ ਹੋਵੇ, ਉਹ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਬਣੇ। ਜੇਕਰ ਨਹੀਂ ਹੁੰਦੀ, ਅਸੀਂ 15 ਦਿਨ, 2 ਹਫ਼ਤੇ ਦਾ ਅਸੀਂ ਸਮਾਂ ਦਿੰਦੇ ਹਾਂ। ਜੇਕਰ 2 ਹਫ਼ਤੇ 'ਚ ਨਾ ਹੋਇਆ ਤਾਂ ਐਸਐਸਪੀ Mohali ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਤੇ ਮੁੱਖ ਮੰਤਰੀ ਦਾ ਪੁਤਲਾ ਵੀ ਫੂਕਾਂਗੇ, ਰੈਵਨਿਊ ਰਿਕਾਰਡ ਮੰਤਰੀ, ਰੈਵਨਿਊ ਵਾਲੇ ਦਾ ਵੀ ਮੰਤਰੀ ਦਾ ਪੁਤਲਾ ਫੂਕਾਂਗੇ, ਤਾਂ ਕਿ ਜੇ ਰੈਵਨਿਊ ਮੰਤਰੀ ਹੈ ਸਾਡਾ, ਉਹਦਾ ਫਰਜ਼ ਬਣਦਾ ਇਹ ਲੋਕਾਂ ਦੀ ਸੁਣਾਈ ਕਰਨੀ। ਜੇਕਰ ਨਹੀਂ ਸੁਣਾਈ ਹੁੰਦੀ ਤਾਂ 15 ਦਿਨ ਤੋਂ ਬਾਅਦ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਕੇ ਪਿੱਟ ਸਿਆਪਾ ਕਰਾਂਗੇ ਤੇ ਤੁਹਾਡਾ ਸਹਿਯੋਗ ਚਾਹੀਦਾ।
ਤੇ ਕੁਮੜਾ ਸਾਹਿਬ, ਪੰਜਾਬ 'ਚ ਤੇ ਬਹੁਤ ਵੱਡਾ ਡਾਟਾ ਹੋਏਗਾ ਇਸ ਤਰ੍ਹਾਂ ਦੀ ਜਿਹੜੀ ਕੋਈ ਠੱਗੀ ਹੋ ਰਹੀ ਹੈ ਜੀ।
ਮੈਂ ਕਿਹਾ ਜੀ Mohali ਦੇ ਹੀ ਨਹੀਂ ਸਾਡੇ ਕੋਲੇ ਤਾਂ, ਇੱਥੋਂ Mohali ਦਾ ਹੀ ਨਹੀਂ ਮੁੱਕਦਾ ਹੈ।
ਕਿੰਨਾ ਕਾ Mohali ਦਾ?
Mohali ਦਾ ਸਾਡੇ ਕੋਲੇ ਕੱਲ ਨੂੰ ਫੇਰ ਹੈ ਮੈਟਰ, ਅਸੀਂ 4 ਦਿਨ ਪਹਿਲਾਂ ਕਰਕੇ ਹਟੇ, ਉਹ ਵੀ ਤੁਹਾਡੇ ਰਾਹੀਂ ਕਰਕੇ ਹਟੇ।
ਟੋਟਲ ਕਿੰਨੇ ਕਾ ਹੈ?
ਅੱਜ ਇਹ 3-4 ਬਿਆਨੇ ਹੈ, 3-4 ਬਿਆਨੇ 'ਚ 2-4 ਬੰਦਿਆਂ ਦੇ ਹੋਰ ਨਾਂ ਦੱਸ ਰਹੇ ਜਿਹੜੇ ਇੱਥੇ ਆਏ ਨਹੀਂ ਹਲੇ, ਉਹ ਸ਼ਾਇਦ ਇਹਨਾਂ ਨੂੰ ਦੇਖ ਕੇ ਕੱਲ ਨੂੰ ਆ ਜਾਣ।
ਕੋਈ ਐਵੇਂ ਦਾ ਵੀ ਹੈ ਜਿਹਦੀ ਜ਼ਮੀਨ ਸੱਚੇ ਦੱਬਲੀ ਹੋਵੇ, ਜਾਲੀ ਬਿਆਨਾ ਕਰਕੇ ਬੰਦਾ ਵਿਹਲਾ ਕਰਤਾ ਹੋਵੇ ਬੰਦਾ?
ਮੈਂ ਕਿਹਾ ਹੁਣ ਜਦੋਂ ਇਹਨਾਂ ਨੂੰ ਕੋਰਟ ਤੋਂ ਸੰਮਨ ਆ ਗਏ ਵੀ ਤੁਸੀਂ ਰਜਿਸਟਰੀ ਨਹੀਂ ਕਰਾ ਸਕਦੇ, ਰਜਿਸਟਰੀ ਕਦੋਂ ਨਹੀਂ ਕਰਾਉਂਦੇ ਜਦੋਂ ਬਿਆਨਾ ਲਿਆ।
ਰਜਿਸਟਰੀ ਵੀ ਕਰਾ ਲਈ ਹੋਵੇ, ਕਬਜ਼ਾ ਲੈ ਲਿਆ ਹੋਵੇ।
ਹੁਣ ਇਹ ਤੋਂ ਉੱਪਰ ਕੋਰਟ ਤੋਂ ਸੰਮਨ ਆ ਗਏ ਜੀ, ਆਪਾਂ ਨੂੰ ਬਿਆਨੇ ਦਾ ਨਹੀਂ ਪਤਾ ਬਿਆਨਾ ਕਿਹਨੇ ਕਰਿਆ, ਕਦ ਹੋਇਆ। ਕੋਰਟ ਤੋਂ ਸੰਮਨ ਆ ਕੇ ਤੁਸੀਂ ਰਜਿਸਟਰੀ ਕਰਾਓ। ਉਹਨਾਂ ਦਾ ਮਤਲਬ ਇਹ ਹੈ ਕੋਰਟ 'ਚ ਕੇਸ ਪਾ ਕੇ ਉਹ ਪੇਮੈਂਟ ਜਮ੍ਹਾਂ ਹੋ ਜਾਊਗੀ 35 ਲੱਖ, ਜਿਹੜਾ 2 ਕਰੋੜ ਵਾਲਾ ਕਿੱਲਾ 35 ਲੱਖ ਨੂੰ ਜਿਵੇਂ ਪੇਮੈਂਟ ਜਮ੍ਹਾਂ ਕਰਾ ਕੇ ਅਗਲਾ ਰਜਿਸਟਰੀ ਕਰਾ ਲੂਗਾ।
ਉਹਨਾਂ ਦੀ ਇਹ ਥਿਊਰੀ ਹੈ। ਇਹ ਥਿਊਰੀ ਨੂੰ ਰੋਕਣ ਵਾਸਤੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਪੁਲਿਸ ਨੂੰ ਅੱਗੇ ਆਉਣਾ ਚਾਹੀਦਾ, ਤਾਂ ਕਿ ਜਦੋਂ ਵੀ, ਅੱਛਾ, ਜਦੋਂ ਪਹਿਲਾਂ ਹੋਇਆ ਇੱਥੇ, ਹੁਣ ਡੀਜੀਪੀ ਤਿੰਨ ਹਲਫੀਆ ਬਿਆਨ ਦੇ ਕੇ ਆਏ ਹਾਈ ਕੋਰਟ। ਥੋੜੇ ਦਿਨ ਪਹਿਲਾਂ ਇੱਕ ਆਰਡਰ ਹੋਏ ਨੇ ਡੀਜੀਪੀ ਪੰਜਾਬ, ਡੀਜੀਪੀ ਹਰਿਆਣਾ ਤੇ ਯੂਟੀ ਵੀ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਹੈ, ਕੋਈ ਠੱਗੀ ਹੁੰਦੀ, ਕੋਈ ਧੋਖਾਧੜੀ ਹੁੰਦੀ ਹੈ, 24 ਘੰਟੇ 'ਚ ਪਹਿਲਾਂ ਐਫਆਈਆਰ ਦਰਜ ਕਰੋ, ਬਾਅਦ 'ਚ ਤਫਤੀਸ਼ ਹੋਊਗੀ। ਪਰ ਉਹ ਹਾਈ ਕੋਰਟ ਦੇ ਆਰਡਰ, ਸੁਪਰੀਮ ਕੋਰਟ ਦੇ ਆਰਡਰ ਉਹ ਹਵਾ 'ਚ ਉੱਡ ਰਹੇ ਨੇ। ਇਹ ਅਫਸਰ ਕੋਈ ਮੰਨਣ ਨੂੰ ਤਿਆਰ ਨਹੀਂ ਹੈ, ਜਿਹਦੇ 'ਚ ਆਰਡਰਾਂ ਦੀ ਵੀ ਮਾਨਹਾਨੀ ਹੋ ਰਹੀ ਹੈ। ਮਾਨਹਾਨੀ ਦਾ ਕੇਸ ਵੀ ਜਿਹੜਾ ਹੈਗਾ ਆਰਡਰਾਂ ਦਾ ਜਿਹੜਾ ਮਨ ਬਣਦਾ ਇਹਨਾਂ ਤੇ।
ਲਿਮਟ ਵੀ ਕੈਸ਼ ਪਾਉਂਦੇ ਜਾਂਦੇ ਪਰ ਸਾਰੇ ਘੁੰਮਣ ਹੋਈ ਹੈ।
3.5-3 ਕਰੋੜ ਰੁਪਇਆ ਕੈਸ਼ ਦੱਸੋ ਕਿੱਥੇ ਆਈ? ਉਹ ਡਿਟੇਲ ਬਣੀ ਵੀ ਹੈ।
ਸਾਰੇ ਬਿਆਨੇ ਕੈਸ਼।
2023 ਚ ਸਾਰੇ ਬਿਆਨੇ।
3.5 ਕਰੋੜ ਕੈਸ਼ ਦਿਖਾਇਆ।
ਤੇ ਕਿੰਨਾ ਸਮਾਂ ਹੋ ਗਿਆ ਇਹ ਸਾਰਾ ਇਨਸੀਡੈਂਟ ਨੂੰ?
ਸਾਰੇ ਬਿਆਨੇ 2000
ਇਹ ਸਾਡੇ ਕੋਲ 3 ਮਹੀਨੇ ਦੀਆਂ ਇਹਨਾਂ ਦਰਖਾਸਤਾਂ ਦੇਈ ਵੀ ਹੈ। ਹੋ ਸਕਦਾ ਸਾਲ ਡੇਢ ਸਾਲ ਗਿਆ, ਪਰ ਜਿਹੜੀਆਂ ਮੈਂ ਕੱਲ ਕੰਪਲੇਂਟਾਂ ਦੇਖੀਆਂ, ਦਰਖਾਸਤਾਂ ਦੇਖੀਆਂ, ਪਿਛਲੇ 3-4 ਮਹੀਨੇ ਤੋਂ ਦਰਖਾਸਤਾਂ ਦੇ ਰਹੇ, ਕੋਰਟਾਂ 'ਚ ਵੀ ਜਾਏ, ਸਟੇ ਲੈਣੀ ਪਈ, ਪਰਚਾ ਦਰਜ ਕਰਾ ਲਿਆ, ਕਿੰਨਾ ਕੁਝ ਹੋ ਰਿਹਾ। ਪਰ ਜਿਹੜੀ ਪੁਲਿਸ ਹੈ ਉਹ ਕੁੰਭਕਰਨੀ ਨੀਂਦ ਸੌ ਰਹੀ ਹੈ। ਉਹ ਜਿਹੜੇ ਮੋਟੇ ਪੈਸੇ ਕਮਾਏ ਹੋਏ, ਠੱਗੀ ਮਾਰੀ ਵੀ ਹੈ, ਉਹ ਉਹਨਾਂ ਨੂੰ ਪੈਸੇ ਦੇ ਜਾਂਦੇ।
ਬੰਦਾ ਵੀ ਕੇਜ ਲੈਣਾ।
ਹਰਜਿੰਦਰ ਸਿੰਘ, ਪਿੰਡ ਤਸਿੰਬਲੀ ਜੀ।
ਕੀ ਮਾਮਲਾ ਤੁਹਾਡਾ?
ਮਾਰੇ ਬਾਤੇ ਜੀ ਇੱਕ ਤਰ੍ਹਾਂ ਘਰਾਂ ਤੇ ਬਲੈਕ ਜ਼ਮੀਨ ਦਾ ਮਾਮਲਾ ਜੀ, ਘਰਾਂ ਤੇ ਬਲੈਕ ਲੈ ਕੇ ਬੁੱਟਾ ਸਿੰਘ, ਜਗਰੂਪ ਸਿੰਘ ਨੇ ਇਸਕੇ ਸਾਲੇ ਭਣੋਈਏ ਆਪਸ में इकट्ठे हो रहे जी। सारे सारे का इनका ग्रुप है जी। मैंने कहा जी कोई बात नहीं, कहा ਤੈਨੂੰ ਸੈਰ ਕਰਨ ਆਉਣ ਲੈ ਜਾਂਗੇ, ਕਹਾ ਹਜੂਰ ਸਾਹਿਬ, ਪਟਨਾ ਸਾਹਿਬ। ਮੈਂ ਕਿਹਾ ਜੀ ਚਲੋ ਕੋਈ ਬਾਤ ਨਹੀਂ। यूं कहा ये थोड़ी सी पूरा लिखत करवानी पड़ेगी, वहाँ गाड़ी दिखाना पड़ेगा, यूं ਵੜਨ ਨਹੀਂ ਦਿੰਦੇ ਨਾ ਯਾਤਰਾ ਹੋਏਗੀ। ਮੈਂ ਕਿਹਾ ਚੱਲ ਕੋਈ ਬਾਤ ਨਹੀਂ ਜੀ। ਮੇਰੇ ਪਾਸ ਥੋੜੇ ਦਿਨ ਬਾਅਦ ਜੀ ਸੰਮਨ ਭੇਜ ਰਹੇ, ਕਹਾ ਤੰਨੇ ਬਿਆਨਾ ਕਰਿਆ ਵਾ। ਮੈਂ ਬਿਆਨਾ ਨਹੀਂ ਕਰਿਆ, ਕੁਛ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਜੀ ਤੁਹਾਨੂੰ ਯਾਤਰਾ ਨਾਂ ਤੇ ਸਾਈਨ ਕਰਾਏ ਦਾ
ਆਪਕੋ 1 ਰੁਪਈਆ, 1 ਰੁਪਈਆ तो नहीं आया जी मेरे अकाउंट में।
ਨਹੀਂ, ਤੁਹਾਡੇ ਯਾਤਰਾ ਨਾਂ ਤੇ ਸਾਈਨ ਕਰਾਏ ਤੁਹਾਡੇ ਤੋਂ?
हाँ जी, ਯਾਤਰਾ ਵੀ ਤੈਨੂੰ ਯਾਤਰਾ ਪਰ ਲੈ ਜਾਂਗੇ।
ਅੱਛਾ, ਹਾਂ।
ਮੈਨੂੰ ਅੰਮ੍ਰਿਤਸਰ ਘੁਮਾਇਆ ਕਾ ਘਰਾਂ ਤਾਰ ਦਿਆ ਵੀ। यो तो कहा ਜਦੋਂ ये फ्लाइट कैंसिल आ, महीने 2 महीने रुक जा, फिर चलांगे हैं। फिर
ਪਰਚਾ ਕਾਹਦਾ ਦਰਜ ਕਰਾਇਆ ਫਿਰ ਤੁਹਾਡੇ?
इसी का फ्रॉड का करवाया हुआ जी इन्हें, 420 पता नहीं क्या क्या लाई भी जी। छोकरा मेरा अंदर है, 4 महीने होए कर रखा जी इन्हें। हमारे ऊपर पर्चा हो रहा, हमारी कोई सुनाई नहीं ना।
ਛੋਕਰੇ ਤੇ ਵੀ ਇਹੀ ਕੇਸ ਹੈ?
हाँ जी, ਬਾਪੂ ਤੇ ਜੀ, ਮੇਰੇ ਤੇ, ਤਿੰਨਾਂ ਪਰ ਕਰਾ ਰੱਖਿਆ ਜੀ।
ਤੁਸੀਂ ਜ਼ਮਾਨਤ ਤੇ ਆ ਫਿਰ?
ਕਿੰਨੀ ਜ਼ਮੀਨ ਦੇ
ਬਾਪੂ ਮੇਰਾ।
ਤੁਸੀਂ ਜ਼ਮਾਨਤ ਕਰਾਈ ਹੋਈ ਹੈ?
हाँ जी, 25 12 11 ਕਿੱਲੇ ਜੀ, ਸਾਢੇ ਸਵਾ ਗਿਆਰਾਂ
ਕਿੰਨੀ ਜ਼ਮੀਨ ਦੇ ਵਿੱਚ ਕਰਾਇਆ ਕੇਸ ਉਹਨਾਂ ਨੇ?
ਕਬਜ਼ਾ ਤੁਹਾਡੇ ਕੋਲ ਹੈ?
ਤੇ ਕਿੰਨੀ
ਸਭ
का कब्जा हमारे पास जी।
ਤੇ ਰਕਮ ਕਿੰਨੀ ਲਿਖਵਾਈ ਉਹਨਾਂ ਨੇ, ਕਿੰਨੀ ਰਕਮ ਦਿੱਤੀ ਹੈ?
3 ਕਰੋੜ 16 ਲੱਖ ਜੀ।
3 ਕਰੋੜ 16 ਲੱਖ ਜੀ।
ਤੁਹਾਡੇ ਖਾਤੇ 'ਚ ਕੁਝ ਨਹੀਂ ਆਇਆ?
ਕੁਛ ਵੀ ਨਹੀਂ ਆਇਆ ਜੀ।
कोई एक मैं 1 रुपये का भी चेक नहीं है जी, ना कोई रुपया।
ਉੱਤੇ ਕੀ ਲਿਖਿਆ ਬਿਆਨੇ ਤੇ? ਨਗਦ ਲਿਖਿਆ ਕਿ ਖਾਤੇ 'ਚ ਪਏ?
ਹਾਂਜੀ, ਨਗਦ ਲਿਖਿਆ।
ना
ਮੈਂ 60 ਲੱਖ ਫਲਾਣੇ ਬੰਦੇ ਦੇ ਬਿਆਨਾ ਮੋੜਤਾ ਵੀ ਇੰਨੇ ਦਾ ਦਿੱਤਾ,
ਡਿਟੇਲ ਬਣਾ ਦੀ, ਡਿਟੇਲ ਬਣਾਈ ਵੀ,
डिटेल बनाए आपस में ग्रुप है जी इनका तकड़ा।
ਡਿਟੇਲ ਬਣਾ ਕੇ ਜੀ। ਐਸ
ਡਿਟੇਲ ਬਣਾਈ ਵੀ, ਡਿਟੇਲ ਹੈਗੀ ਲਿਖੀ ਵੀ ਇਹਨਾਂ ਦਾ ਸਾਰੀ,
ਹਰੇਕ ਬੰਦੇ ਨੂੰ ਨਗਦੇ ਦਿੱਤੇ
हाँ,
30 ਲੱਖ ਰੁਪਇਆ ਨਗਦ ਮੈਂ ਖੇਤੀਬਾੜੀ ਕਰਨ ਵਾਸਤੇ ਦਿੱਤਾ, ਐ ਲਿਖਿਆ ਹੋਇਆ ਸਾਰਾ ਬਿਆਨੇ 'ਚ, ਪੂਰੀ ਡਿਟੇਲ ਬਣਾ ਕੇ ਨਗਦ ਹੀ ਲਿਖਿਆ ਜੀ, ਜਿੰਨਾ ਵੀ ਲਿਖਿਆ ਗਿਆ।
ਕੈਸ਼ ਲਿਖਿਆ ਸਾਰਾ।
ਪੈਸੇ ਦੇ ਰਹੇ, ਜਿਹਨੂੰ ਦੇ ਰਹੇ ਪੈਸੇ ਦੇ ਰਹੇ।
ਕੈਸ਼ ਖਰੀਦਦਾਰ ਵੀ ਇੱਕੇ ਬੰਦਾ ਜੀ, ਜੈਬ ਸਿੰਘ ਪਰਾਗਪੁਰ ਤੇ, ਉਹਦੇ ਨਾਲ ਟੋਟ ਹੈ ਗੁਰਜੀਤ ਸਿੰਘ ਬਸੋਲੀ ਤੇ, ਬੁੱਟਾ ਸਿੰਘ, ਸ਼ਮਸ਼ੇਰ ਸਿੰਘ ਤਸਿੰਬਲੀ ਤੇ। ਮੈਂ ਬੰਦੇ
ਇਹ ਤੁਹਾਡੇ ਜਿੰਨੇ ਜਿੰਨੇ ਤੁਸੀਂ ਪਿੰਡ ਆ, ਕਿੰਨੀ ਕਿੰਨੀ ਦੂਰੀ ਤੇ ਪਿੰਡ ਨੇ ਸਾਰੇ ਇਹ?
ਜਗਰੂਪ ਸਿੰਘ। हाँ जी,
ਜਿਹੜੇ ਜਸਵਿੰਦਰ ਸਿੰਘ, ਜਗਦੀਪ ਸਿੰਘ ਲੜਕਾ ਹੁਣੇ ਗੱਲ ਕਰਕੇ ਗਿਆ, ਉਹ ਸਾਡੇ ਪਿੰਡ ਦਾ ਸਾਡਾ ਗੁਆਂਢੀ ਆ। ਉਹਨੂੰ ਇੱਕ ਮਹੀਨਾ ਸਾਤੋਂ ਪਹਿਲਾਂ ਕਰ ਲਿਆ ਸੀਗਾ ਕੰਮ, ਸਾਨੂੰ ਪਤਾ ਲੱਗਿਆ ਇਹਦੇ ਨਾਲ, ਸਾਡੇ ਨਾਲ ਬਾਅਦ ਚ ਕਰਿਆ। ਸਾਡੇ ਪਿੰਡ ਦੇ ਦੋ ਬੰਦੇ ਨਾਲ ਰਲੇ ਹੋਏ ਨੇ, ਉਹਨਾਂ ਦਾ ਪੂਰਾ ਹੱਥ ਆ, ਉਹ ਆਪਸ ਵਿੱਚ ਸਾਰੇ ਰਿਸ਼ਤੇਦਾਰ ਨੇ, ਤਾਂ ਕਰਕੇ ਸਾਰਾ ਗੇਮ ਘੁੰਮਦੀ ਆ ਜੀ ਸਾਰੀ। ਇਹ ਕਹਿੰਦੇ ਵੀ ਆ ਵੀ ਅਸੀਂ ਤਾਂ ਦੋ ਨੰਬਰ ਦਾ ਪੈਸਾ ਕਮਾਉਣਾ ਹੁੰਦਾ। ਆਹ ਚੱਕਰ ਆ ਜੀ ਇਹਨਾਂ ਦਾ ਸਾਰਾ।
ਟੋਟਲ ਕਿੰਨੀ ਜ਼ਮੀਨ ਹੋਊਗੀ ਜਿਹੜੇ ਇਹਨਾਂ ਦਾ ਕਾਗਜ਼ ਹੈ?
जो तो हमारे ਪਿੰਡ ਪਿੰਡ ਕੇ ਜੀ 20
20 ਕਿੱਲੇ ਤੋਂ ਜੀ ਮਾਰੇ ਆਪਣੇ ਦੋ ਗੁਆਂਢੀਆਂ ਕੇ, ਮੇਰੇ ਹਰ ਆਪਣੇ 11 ਕਿੱਲੇ ਸਾਡੇ ਆ। ਅਸੀਂ ਡੈਡੀ ਜੀ ਹੁਣ ਪੰਜ ਭਰਾ ਨੇ, 11 ਏਕੜ ਚ ਤੁਸੀਂ ਲਾ ਲਓ ਵੀ ਸਾਨੂੰ ਕਿੰਨੀ ਆਊਗੀ ਪੰਜ ਭਰਾਵਾਂ ਨੂੰ।
ਲਗਭਗ ਇਹਨਾਂ ਨੇ ਤਿੰਨ ਚਾਰ ਜਿਹੜੇ ਬਿਆਨੇ ਕਰੇ, 50 ਕਿੱਲੇ ਟੋਟਲ, 50 ਕਿੱਲੇ ਬਣੇ ਜਿਹੜੇ ਤਿੰਨ ਚਾਰ ਬਿਆਨੇ ਆ।
ਮੇਨ ਕਿਹੜੇ ਪਿੰਡਾਂ ਦੇ ਮਾਮਲੇ, ਪਿੰਡਾਂ ਦੇ ਨਾਮ ਲੈ ਲਓ।
ਜੋ ਖਲਾਸਪੁਰ ਜੀ ਇੱਕ ਤੋਂ ਇਸਕੇ ਮਾਮੇ ਗੈਲ ਵੀ
ਸਿੰਬਲੀ। ਸਿੰਬਲੀ, ਜੌਲਾਂ ਕਲਾਂ ਤੇ ਆਹ ਖਲਾਸਪੁਰ ਕਹਿ ਰਿਹਾ।
ਉਸੇ ਖਲਾਸਪੁਰ ਜੀ।
ਹਾਂ, ਉਸੇ ਏਰੀਏ ਦੇ ਹੰਡੇਸਰਾ ਥਾਣੇ 'ਚ, ਇਹ ਸਾਰਾ ਏਰੀਆ ਹੰਡੇਸਰੇ 'ਚ ਪੈਂਦਾ। ਜਿਹੜੇ 10-15 ਪਿੰਡ ਹੈ, 20 ਪਿੰਡ, ਉਹ ਹੰਡੇਸਰੇ 'ਚ ਪੈਂਦੇ। ਪਰਾਗਪੁਰ ਵੀ ਡੇਰਾਬੱਸੀ 'ਚ ਹੈ ਜਿੱਥੇ ਦਾ ਬੰਦਾ ਉਹ, ਲਾਲੜੂ ਵੀ ਡੇਰਾਬੱਸੀ 'ਚ ਪੈਂਦਾ ਜਿੱਥੇ ਤੇ ਲੰਬੜਦਾਰ ਹੈ। ਉਸੇ ਏਰੀਏ ਦੇ ਇਕੱਠੇ ਹੋ ਕੇ ਪੰਜ
ਤਕਰੀਬਨ।
ਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਜਿਸ ਸਰਗਨਾ ਦੇ ਉੱਤੇ ਲਗਾਏ ਗਏ ਆਰੋਪ ਕਿ ਇਹਨਾਂ ਵੱਲੋਂ ਕੀਤਾ ਗਿਆ ਸਾਡੇ ਨਾਲ ਫਰਜ਼ੀਵਾੜਾ, ਜਦੋਂ ਉਹਨਾਂ ਦੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਹ ਸਾਰੇ ਇਲਜ਼ਾਮ ਬੇਬੁਨਿਆਦ ਨੇ ਤੇ ਜਲਦ ਹੀ ਤੁਹਾਨੂੰ ਮੈਂ ਆਪਣੇ ਕਾਗਜ਼ ਲੈ ਕੇ ਮਿਲਾਂਗਾ ਤੇ ਸਬੂਤ ਦਵਾਂਗਾ ਕਿ ਮੈਂ ਕੋਈ ਠੱਗੀ ਨਹੀਂ ਕੀਤੀ। ਇਹ ਕਹਿਣਾ ਹੈ ਅਜੈਬ ਸਿੰਘ ਦਾ।